ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਮਾਤਾ, ਜਿਹਨੂੰ ਮੈਂ ਕਹਿਣਾ ਹੁੰਦਾ ਮੇਰੀ ਮਾਂ ਮੇਰਾ ਰੱਬ, ਮੇਰੀ ਮਾਤਾ ਸੁਰਜੀਤ ਕੌਰ ਧਾਲੀਵਾਲ ਦੀ ਦੂਸਰੀ ਬਰਸੀ ਗੁਰਦੁਆਰਾ ਸਾਹਿਬ ਮਨਾਈ ਗਈ ਔਰ ਜਿੰਨੀਆਂ ਸੰਗਤਾਂ ਨੇ ਮੇਰੇ ਬੋਲ ਸੁਣ ਕੇ ਜਾਂ ਅਖਬਾਰ 'ਚ ਇਸ਼ਤਿਹਾਰ ਪੜ੍ਹ ਕੇ ਜਾਂ ਸਾਡੇ ਪਰਿਵਾਰ ਨਾਲ ਹਮਦਰਦੀ ਕਰਕੇ ਜਾਂ ਸਾਡੀ ਪਾਰਟੀ ਦੇ ਵਰਕਰ ਸਾਹਿਬਾਨ ਸਾਰਿਆਂ ਨੇ, ਨਗਰ ਨਿਵਾਸੀਆਂ ਨੇ ਵੱਡੇ ਪੱਧਰ 'ਤੇ ਸ਼ਮੂਲੀਅਤ ਕੀਤੀ। ਕੁਝ ਲੀਡਰ ਸਾਹਿਬਾਨ ਸਟੇਜ 'ਤੇ ਬੋਲੇ, ਕੁਝ ਵੀਰਾਂ ਦੇ ਨਾਂ ਪੜ੍ਹ ਕੇ ਸੁਣਾਏ ਗਏ, ਪਰ ਜਿੰਨੇ ਵੀ ਆਏ ਸੀ ਉਹ ਸਾਰੇ ਸਾਡੇ ਸਤਿਕਾਰਯੋਗ ਸੀ। ਮੇਰਾ ਚਿੱਤ ਇਉਂ ਕਰਦਾ ਸੀ ਕਿ ਉਹਨਾਂ ਸਾਰਿਆਂ ਦੇ ਪੈਰ ਝਾੜਾਂ, ਕਿਉਂਕਿ ਦੋ ਸਾਲ ਭਾਵੇਂ ਮਾਤਾ ਗਈ ਨੂੰ ਹੋ ਗਏ, ਪਰ ਸਾਨੂੰ ਉਂਝ ਹੀ ਦੁੱਖ ਆ ਜਿਵੇਂ ਦੋ ਸਾਲ ਪਹਿਲਾਂ ਸੀ। ਅੱਜ ਵੀ ਜਿਹੜੇ ਜਿਹੜੇ ਬੰਦੇ ਬਰਛੀ 'ਤੇ ਆਏ ਉਹ ਮੈਨੂੰ ਬਹੁਤ ਚੰਗੇ ਲੱਗਦੇ ਸੀ। ਮੈਂ ਕੋਸ਼ਿਸ਼ ਕੀਤੀ ਕਿ ਹਰ ਬੰਦੇ ਨਾਲ ਫੋਟੋ ਖਿਚਾਈ ਜਾਵੇ, ਹਰ ਬੰਦੇ ਨਾਲ ਹੱਥ ਮਿਲਾਇਆ ਜਾਵੇ, ਹਰ ਬੰਦੇ ਦਾ ਆਓ ਭਗਤ ਕੀਤੀ ਜਾਵੇ, ਕਿਉਂਕਿ ਮੇਰੀ ਮਾਤਾ ਸੁਰਜੀਤ ਕੌਰ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਵਿੱਚ ਬਹੁਤ ਸੰਘਰਸ਼ ਹੰਢਾ ਕੇ ਮੈਨੂੰ ਪਾਲ ਕੇ, ਪੜ੍ਹਾ ਕੇ, ਪਾਰਟੀਆਂ 'ਚ ਕੰਮ ਕਰਾ ਕੇ ਔਰ ਸਾਡੇ ਬੱਚਿਆਂ ਨੂੰ ਮੋਗੇ ਪੜ੍ਹਾਇਆ ਦੋਵਾਂ ਨੂੰ, ਔਰ ਬਹੁਤ ਵੱਡੀ ਮਾਤਾ ਦੀ ਸਾਡੇ ਪਰਿਵਾਰ ਨੂੰ ਅੱਗੇ ਲਿਜਾਣ ਦੇ ਵਿੱਚ ਯੋਗਦਾਨ ਅਤੇ ਕੁਰਬਾਨੀ ਸੀ। ਮੇਰਾ ਮਿੱਤਰ ਅਮਰਜੀਤ ਸਿੰਘ ਗੋਧ ਭਲਵਾਨ, ਜਿੱਦੇ ਮਾਤਾ ਚੜ੍ਹਾਈ ਕਰ ਗਈ ਅਤੇ ਸਾਡੇ ਦੂਸਰੇ ਮਿੱਤਰ ਦਰਸ਼ਨ ਸਿੰਘ ਧੂੜਕੋਟ ਨੂੰ ਕਹਿੰਦਾ ਕਹਿੰਦਾ ਦਰਸ਼ਨਾ, ਰੱਬ ਤਾਂ ਮਿਲ ਜੂ ਭਗਤੀ ਕੀਤੀ ਤੋਂ, ਪਰ ਹੁਣ ਮਾਤਾ ਬੀਬੀ ਨਹੀਂ ਆਪਾਂ ਨੂੰ ਮੁੜ ਕੇ ਮਿਲਣੀ। ਇਸ ਕਰਕੇ ਜਿਹੜਾ ਵੀ ਘਰੇ ਆਉਂਦਾ ਸੀ ਮੇਰਾ ਦੋਸਤ ਮਿੱਤਰ, ਉਹਨਾਂ ਸਾਰਿਆਂ ਦੀ ਉਹ ਬੀਬੀ ਸੀ ਔਰ ਸਾਰਿਆਂ ਨੂੰ ਮੇਰੇ ਵਾਂਗੂ ਹੀ ਉਹ ਸਮਝਦੀ ਸੀ। ਚਾਹੇ ਚਾਹੇ ਮੈਨੂੰ ਪੁਲਿਸ ਫੜਨ ਵੀ ਆਉਂਦੀ ਸੀ, ਉਹਨਾਂ ਨੂੰ ਵੀ ਚਾਹ ਪਿਆਉਂਦੀ ਸੀ ਅਤੇ ਦੂਸਰੇ ਮੇਰੇ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਅਤੇ ਸਾਰਿਆਂ ਨੂੰ ਚੰਗਾ ਸਮਝਣਾ ਸੀ। ਅੱਜ ਵੀ ਜਿਹੜੇ ਜਿਹੜੇ ਵੀਰ ਉਸ ਸਮਾਗਮ ਵਿੱਚ ਆਏ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸਟੇਜ ਦੀ ਸੇਵਾ ਭਾਈ ਬਲਜੀਤ ਸਿੰਘ ਅਕਾਲੀਆਂ ਵਾਲੇ ਨੇ ਨਿਭਾਈ, ਭਾਈ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਉਹ ਬੋਲ ਕੇ ਗਏ, ਜਥੇਦਾਰ ਗੁਰਦੀਪ ਸਿੰਘ ਬਠਿੰਡਾ ਸ਼ੇਰੇ ਪੰਜਾਬ ਅਕਾਲੀ ਦਲ ਦੇ ਪ੍ਰਧਾਨ ਬੋਲ ਕੇ ਗਏ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਉਹ ਬੋਲ ਕੇ ਗਏ, ਓਂਕਾਰ ਸਿੰਘ ਬਰਾੜ ਭਦੌੜ ਵਾਲੇ ਉਹ ਬੋਲ ਕੇ ਗਏ, ਸਰਦਾਰ ਸਿਮਰਜੀਤ ਸਿੰਘ ਮਾਨ ਦੇ ਪੀਏ ਗੁਰਜੰਟ ਸਿੰਘ ਕੱਟੂ ਉਹ ਬੋਲ ਕੇ ਗਏ। ਦਰਸ਼ਨ ਸਿੰਘ ਬਰਾੜ ਐਮ ਐਲ ਏ ਖੋਟਿਆਂ ਵਾਲੇ, ਜੋ ਹਮੇਸ਼ਾ ਬੇਬੇ ਨੂੰ ਬੀਬੀ ਕਹਿ ਕੇ ਬੁਲਾਉਂਦੇ ਸੀ, ਉਹ ਵੀ ਭਾਵੇਂ ਬਿਮਾਰ ਸੀ ਪਰ ਉਹ ਵੀ ਹਾਜ਼ਰੀ ਭਰ ਕੇ ਗਏ। ਔਰ ਨਿਧੜਕ ਸਿੰਘ ਬਰਾੜ, ਉਹ ਵੀ ਬਹੁਤ ਸੋਹਣਾ ਬੋਲ ਕੇ ਗਏ। ਔਰ ਸਾਰੇ ਵੀਰ ਬੋਲੇ ਔਰ ਸਾਰੇ ਬਹੁਤ ਸਾਰੇ ਵੀਰਾਂ ਦੇ ਬੁਲਾਉਣ ਤੋਂ ਬਿਨਾਂ ਨਾਂ ਲਏ ਗਏ। ਸਾਰਿਆਂ ਦਾ ਹੀ ਮੈਂ ਧੰਨਵਾਦ ਕਰਦਾ ਕਿ ਜਿੰਨੇ ਬਾਬਾ ਬੂਟਾ ਸਿੰਘ ਜੀ ਗੁਰਥੜੀ ਵਾਲੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਥੋੜ੍ਹਾ ਜਿਹਾ ਲੇਟ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਹੜੇ ਪਹੁੰਚੇ, ਕਿਉਂਕਿ ਲੇਟ 'ਚ ਪਹੁੰਚੇ ਪਰ ਉਹਦੇ ਮਨ 'ਚ ਇਹ ਗੱਲ ਹੁੰਦੀ ਆ ਕਿ ਮੈਂ ਉੱਥੇ ਪਹੁੰਚਾਂ। ਕੈਪਟਨ ਹਰਚਰਨ ਸਿੰਘ ਰੋਡੇ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਵੱਡੇ ਭਰਾ ਤਾ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਆਪਣੇ ਬੱਚਿਆਂ ਵਾਂਗੂ ਗੋਦੀ 'ਚ ਲੈ ਕੇ, ਬੁੱਕਲ 'ਚ ਲੈ ਕੇ ਖੜ੍ਹਾਇਆ ਅਤੇ ਰਾਜਨੀਤੀ 'ਚ ਮੈਨੂੰ ਬਹੁਤ ਗੁਰ ਦਿੱਤੇ। ਉਹਨਾਂ ਦੇ ਸੁਪੁੱਤਰ ਭਾਈ ਹਰਪਾਲ ਸਿੰਘ ਰੋਡੇ, ਭਾਈ ਤਰਲੋਚਨ ਸਿੰਘ ਰੋਡੇ ਜੋ ਅਮਰੀਕਾ ਰਹਿੰਦੇ ਆ, ਔਰ ਉਹਨਾਂ ਦੇ ਭਤੀਜੇ ਭਾਈ ਹਰਦਿਆਲ ਸਿੰਘ, ਉਹ ਵੀ ਵਿਸ਼ੇਸ਼ ਤੌਰ 'ਤੇ ਪਹੁੰਚੇ। ਸ਼ਹੀਦ ਭਾਈ ਚਮਕੌਰ ਸਿੰਘ ਰੋਡੇ ਦਾ ਭਰਾ ਭਾਈ ਹਰਜਿੰਦਰ ਸਿੰਘ ਰੋਡੇ, ਜੋ ਚੇਅਰਮੈਨ ਆ ਮਾਰਕੀਟ ਕਮੇਟੀ ਮੋਗੇ ਦਾ, ਉਹ ਵੀ ਪਹੁੰਚਿਆ। ਔਰ ਸ਼ਹੀਦ ਭਾਈ ਚਮਕੌਰ ਸਿੰਘ ਦਾ ਬੇਟਾ ਭਾਈ ਮਨਜਿੰਦਰ ਸਿੰਘ, ਅਸੀਂ ਮੈਂਟਾ ਕਹਿ ਦਿੰਦੇ ਹਾਂ ਛੋਟਾ ਨਾਂ, ਜੋ ਕੈਨੇਡਾ ਤੋਂ ਆਇਆ, ਉਹਦੀ ਮਾਤਾ ਕੁਲਦੀਪ ਕੌਰ ਵੀ ਆਈ, ਉਹਦੇ ਘਰ ਵਾਲੀ ਬੀਬੀ ਵੀ ਆਈ ਔਰ ਮੈਂਟੇ ਦੀ ਛੋਟੀ ਜਿਹੀ ਬੱਚੀ ਉਹ ਵੀ ਨਾਲ ਆਈ। ਔਰ ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਦੋ ਦੋ ਚਾਰ ਚਾਰ ਮਿੰਟ ਬੋਲ ਵੀ ਸਕਦੇ ਸਨ। ਭਾਈ ਗੁਰਲਾਬ ਸਿੰਘ ਧਰਮਕੋਟ ਨੌਜਵਾਨ, ਜੋ ਹਮੇਸ਼ਾ ਸਾਡੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਅਤੇ ਸਾਡੀ ਮਦਦ ਕਰਦਾ। ਇਹ ਸਾਰੇ ਵੀਰ ਬੇਅੰਤ ਸਿੰਘ ਸੇਖਾ ਕਲਾਂ ਜੋ ਬੋਲ ਸਕਦੇ ਸਨ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਅਤੇ ਗ੍ਰੰਥੀ ਸਿੰਘ ਦਾ ਸਾਡੇ ਪਿੰਡ ਗੁਰਸੇਵਕ ਸਿੰਘ ਜੀ ਔਰ ਕੀਰਤਨ ਵਾਲੇ ਜੋ ਸਾਡੇ ਵੀਰ ਦਰਬਾਰ ਸਾਹਿਬ ਗੁਰੂ ਰਾਮਦਾਸ ਦੇ ਦਰ ਤੋਂ ਆਏ ਸਨ, ਅੰਮ੍ਰਿਤਸਰ ਸਾਹਿਬ ਤੋਂ, ਬਹੁਤ ਸੋਹਣਾ ਕੀਰਤਨ ਕੀਤਾ। ਭਾਈ ਕਰਮਜੀਤ ਸਿੰਘ ਉਹਨਾਂ ਦੇ ਨਾਲ ਸਨ। ਔਰ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਮੈਂ ਪਹਿਲਾਂ ਹੀ ਬੋਲ ਕੇ ਪਾਇਆ ਸੀ। ਅੱਜ ਮੇਰਾ ਫਰਜ਼ ਬਣਦਾ ਕਿ ਮੇਰੀ ਮਾਤਾ ਦੀ ਦੂਸਰੀ ਬਰਸੀ 'ਤੇ ਜਿੰਨੀ ਸੰਗਤ ਆਈ ਆ, ਉਹਨਾਂ ਦਾ ਮੈਂ ਰਿਸ਼ਤੇਦਾਰਾਂ ਦਾ, ਦੋਸਤਾਂ ਮਿੱਤਰਾਂ ਦਾ ਔਰ ਪਾਰਟੀ ਵਰਕਰਾਂ ਦਾ, ਨਗਰ ਨਿਵਾਸੀਆਂ ਦਾ, ਮੈਂਟੂ ਸਰਪੰਚ ਆ ਪਿੰਡ 'ਚ, ਇਸ ਕਰਕੇ ਪਿੰਡ 'ਚੋਂ ਵੀ ਭਾਰੀ ਗਿਣਤੀ ਸੰਗਤ ਆਈ। ਸਾਡੇ ਪਰਿਵਾਰ ਵੱਲੋਂ, ਮੈਂਟੂ ਸਰਪੰਚ ਵੱਲੋਂ ਔਰ ਛੋਟਾ ਮੁੰਡਾ ਭੁਪਿੰਦਰ ਸਿੰਘ, ਐਡਵੋਕੇਟ ਹਰਗੀਤ ਸਿੰਘ ਔਰ ਸਾਰੇ ਪਰਿਵਾਰ ਵੱਲੋਂ ਮੈਂ ਆਈ ਹੋਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਮੈਂ ਆਪਦੇ ਮਨ 'ਚ ਦ੍ਰਿੜ ਹਾਂ ਕਿ ਹਰ ਵਾਰੀ ਮਾਤਾ ਦੀ ਬਰਸੀ ਵੱਡੇ ਪੱਧਰ 'ਤੇ ਮਨਾਈ ਜਾਵੇ, ਕਿਉਂਕਿ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ, ਔਰ ਮਾਤਾ ਤੋਂ ਵੱਡੀ ਕੋਈ ਗੱਲ ਨਹੀਂ, ਪਿਤਾ ਤੋਂ ਵੱਡੀ ਕੋਈ ਗੱਲ ਨਹੀਂ, ਔਰ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਵੇ। ਹੁਣ ਛੇ ਮਹੀਨੇ ਅਸੀਂ ਇਹ ਗੱਲਾਂ ਕਰਨ 'ਚ ਲੰਘਾ ਦਿਆਂਗੇ ਕਿ ਬਰਸੀ ਮਨਾਈ ਗਈ, ਆਉਂਦੇ ਛੇ ਮਹੀਨੇ ਆਉਂ ਲੰਘਣਗੇ, ਹੁਣ ਨੇੜੇ ਆ ਗਏ ਛੇ ਮਹੀਨੇ, ਸਾਲ ਪੂਰਾ ਹੋ ਜਾਂਦਾ। ਸਾਰੀ ਸੰਗਤ ਦਾ ਮੈਂ ਫੇਰ ਇੱਕ ਵਾਰੀ ਆਪਦੇ ਤਹਿ ਦਿਲੋਂ, ਤਨੋਂ ਮਨੋਂ ਧਨੋਂ ਸਾਰਿਆਂ ਦਾ, ਮੈਂ ਸ਼ਬਦ ਨਹੀਂ ਮੇਰੇ ਕੋਲੇ ਕਿ ਕਿਹੜੇ ਸ਼ਬਦ ਨਾਲ ਧੰਨਵਾਦ ਕਰਾਂ, ਜਿੰਨੇ ਤੁਸੀਂ ਕਦਮ ਸਾਡੇ ਪਿੰਡ ਵੱਲ ਚੱਕੇ ਸਾਡੇ ਸਿਰ ਮੱਥੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।